ਗਾਵੈ ਕੋ ਤਾਣੁ ਹੋਵੈ ਕਿਸੈ ਤਾਣੁ। ਗਾਵੈ ਕੋ ਦਾਤਿ ਜਾਣੈ ਨੀਸਾਣੁ। ਗਾਵੈ ਕੋ ਗੁਣ ਵਡਿਆਈਆਂ ਚਾਰ। ਗਾਵੈ ਕੋ ਵਿਦਿਆ ਬਿਖਮ ਵਿਚਾਰ। ਅੱਗੇ ਆਪਾਂ ਜਪੁਜੀ ਸਾਹਿਬ ਦੇ ਵਿੱਚ ਇਹ ਜਿਹੜੀ ਪੌੜੀ ਪੜ੍ਹਦੇ ਹਾਂ, ਸ਼ਲੋਕ ਪੜ੍ਹਦੇ ਹਾਂ, ਗਾਵੈ ਕੋ ਤਾਣੁ ਹੋਵੈ ਕਿਸੈ ਤਾਣੁ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਨਿਰੰਕਾਰ ਪਿਤਾ ਦੀ ਬਖਸ਼ਿਸ਼ ਦੇ ਨਾਲ ਇਹ ਸਾਨੂੰ ਸੋਝੀ ਬਖਸ਼ਿਸ਼ ਕੀਤੀ ਹੈ ਕਿ ਉਸ ਸੱਚ ਨੂੰ, ਉਸ ਨਿਰਾਕਾਰ ਨੂੰ, ਉਸ ਅਜੂਨੀ ਨੂੰ, ਪਰਮੇਸ਼ਰ ਨੂੰ, ਨਾਮ ਉਹਦੇ ਕੋਈ ਵੀ ਰੱਖ ਲਈਏ, ਪਰ ਟੇਕ ਸਾਡੀ ਨਿਰਾਕਾਰ ਤੇ ਹੋਣੀ ਚਾਹੀਦੀ ਹੈ, ਆਕਾਰ ਤੋਂ ਰਹਿਤ ਉਹ ਸ਼ਕਤੀ ਜਿਹੜੀ ਸਰਬ ਵਿਆਪਕ ਹੈ, ਸਾਰਿਆਂ ਦੇ ਵਿੱਚ ਮੌਜੂਦ ਹੈ, ਉਸ ਦੀ ਜੇ ਵਡਿਆਈ ਕਰਨੀ ਹੋਵੇ, ਉਸ ਦੇ ਜੇ ਗੁਣਾਂ ਦਾ ਉਚਾਰਨ ਕਰਨਾ ਹੋਵੇ, ਉਸ ਦੀ ਉਸਤਤੀ ਕਰਨੀ ਹੋਵੇ, ਤਾਂ ਗੁਰੂ ਸਾਹਿਬ ਕਹਿ ਰਹੇ ਨੇ, ਗਾਵੈ ਕੋ ਤਾਣੁ ਹੋਵੈ ਕਿਸੈ ਤਾਣੁ। ਉਸ ਨੂੰ ਗਾਉਣ ਦੇ ਲਈ ਜੇ ਬਲ ਬੁੱਧ ਚਾਹੀਦੀ ਹੈ ਜਾਂ ਜੋ ਸ਼ਕਤੀ ਚਾਹੀਦੀ ਹੈ, ਉਹ ਉਹਨੂੰ ਹੀ ਪ੍ਰਾਪਤ ਹੁੰਦੀ ਹੈ ਜਿਹਨੂੰ ਉਹ ਬਖਸ਼ਦਾ ਹੈ। ਗਾਵੈ ਕੋ ਤਾਣੁ ਹੋਵੈ ਕਿਸੈ ਤਾਣੁ। ਜੇ ਉਹ ਕਿਰਪਾ ਬਖਸ਼ਿਸ਼ ਕਰਦਾ, ਆਪਣਾ ਬਲ, ਆਪਣਾ ਹੱਥ ਹਿਰਦੇ 'ਚ ਰੱਖਦਾ ਹੈ, ਤਾਂ ਹੀ ਉਹ ਮਨੁੱਖ, ਉਹ ਜਨ, ਉਹ ਦਾਸ ਉਹਦੀ ਵਡਿਆਈ ਕਰਦੇ ਨੇ। ਗਾਵੈ ਕੋ ਦਾਤਿ ਜਾਣੈ ਨੀਸਾਣੁ। ਉਸ ਨੂੰ ਜਿਹੜੇ ਗਾਉਂਦੇ ਨੇ, ਉਹ ਉਸ ਦੀ ਕਿਰਪਾ ਬਖਸ਼ਿਸ਼ ਹੁੰਦੀ ਹੈ, ਦਾਤ ਮਿਲਦੀ ਹੈ, ਤਾਂ ਹੀ ਉਹ ਉਸ ਦੇ ਜਿਹੜੇ ਗੁਣ ਨੇ ਉਹਨਾਂ ਦੀ ਵਡਿਆਈ ਕਰਦੇ ਨੇ, ਉਸ ਦੇ ਉਸਤਤੀ ਕਰਦੇ ਨੇ। ਗਾਵੇ ਕੋ ਗੁਣ ਵਡਿਆਈਆਂ ਚਾਰ। ਜੋ ਵੀ ਉਸ ਦੀ ਵਡਿਆਈ ਕਰਦੇ ਨੇ, ਉਸ ਨੂੰ ਦੇਖ ਕੇ ਉਸ ਦੀ ਵਡਿਆਈ, ਉਹਦੇ ਗੁਣਾਂ ਦੀ ਸਾਰਿਆਂ ਨੂੰ ਅੱਗੇ ਆਪਾਂ ਵਿਖਿਆਨ ਕਰਦੇ ਨੇ ਵੀ ਕਿਸ ਤਰ੍ਹਾਂ ਉਹ ਸਾਰਿਆਂ ਦੀ ਪਾਲਣਾ ਕਰ ਰਿਹਾ ਹੈ, ਕਿਸ ਤਰ੍ਹਾਂ ਉਹ ਸਰਬ ਵਿਆਪਕ ਹੈ, ਕਿਸ ਤਰ੍ਹਾਂ ਉਹ ਖੰਡਾਂ ਬ੍ਰਹਿਮੰਡਾਂ ਨੂੰ ਚਲਾ ਰਿਹਾ ਹੈ। ਏਕ ਵੀ ਹੈ ਤੇ ਅਨੇਕ ਵੀ ਹੈ। ਜੋਤ ਰੂਪ 'ਚ ਵੀ ਬਿਰਾਜਮਾਨ ਹੈ, ਮਾਇਆ ਦੇ ਵਿੱਚ ਵੀ ਆਪਾਂ ਨੂੰ ਅੱਖਾਂ ਰਾਹੀਂ ਦਿਖਦਾ ਹੈ। ਇਹ ਸਾਰੀ ਉਸਤਤੀ ਜਿਹਨੂੰ ਉਹ ਤਾਣ ਬਲ ਬਖਸ਼ਦਾ ਹੈ, ਉਹੀ ਕਰ ਸਕਦਾ ਹੈ। ਗਾਵੈ ਕੋ ਵਿਦਿਆ ਬਿਖਮ ਵਿਚਾਰ। ਜਿਹੜੇ ਉਸ ਦੀ ਵਡਿਆਈ ਕਰਦੇ ਨੇ, ਉਹ ਵਿਦਿਆ ਰਾਹੀਂ ਦੇਖ ਕੇ, ਬਿਖਮ ਹੁੰਦਾ ਹੈ ਝੂਠ, ਇਸ ਦੀ ਵਿਚਾਰ ਕਰਕੇ ਵੀ ਦੱਸਦੇ ਨੇ ਵੀ ਸੱਚ ਕੀ ਹੈ, ਝੂਠ ਕੀ ਹੈ। ਜਿਹੜੇ ਉਸ ਦੀ ਵਡਿਆਈ ਕਰਦੇ ਨੇ, ਉਹ ਇਸ ਨੂੰ ਪਹਿਚਾਣ ਲੈਂਦੇ ਨੇ, ਪਹਿਚਾਣ ਕੇ ਅੱਗੇ ਵਿਖਿਆਨ ਕਰਦੇ ਨੇ। ਗਾਵੇ ਕੋ ਸਾਜ ਕਰੇ ਤਨ ਖੇਹ।
ਜਿਹੜੇ ਉਸ ਦੀ ਵਡਿਆਈ ਕਰਦੇ ਨੇ, ਉਹ ਵੀ ਦੱਸਦੇ ਨੇ ਕਿ ਉਹ ਜਿਹੜਾ ਸੱਚ ਪਰਮੇਸ਼ਰ ਹੈ, ਉਹ ਸਾਰਿਆਂ ਨੂੰ ਸਾਜਦਾ ਹੈ, ਭਾਵ ਇਹ ਸਰੀਰ ਦਿੰਦਾ ਹੈ ਸਾਰੇ ਜੀਵਾਂ ਨੂੰ, ਫਿਰ ਖੇਹ ਵੀ ਖਤਮ ਵੀ ਕਰ ਰਿਹਾ ਹੈ। ਗਾਵੇ ਕੋ ਜੀ ਲੈ ਫਿਰ ਦੇ। ਇਹ ਸਾਰੀਆਂ ਆਤਮਾਵਾਂ ਨੂੰ ਇੱਥੇ ਜੀ ਦੇ ਰਿਹਾ, ਸਵਾਸ ਦੇ ਰਿਹਾ, ਜਨਮ ਦੇ ਰਿਹਾ, ਫਿਰ ਉਹਨਾਂ ਦੇ ਕੋਲੋਂ ਸਰੀਰ ਲੈ ਵੀ ਲੈਂਦਾ ਹੈ। ਗਾਵੇ ਕੋ ਜੀ ਲੈ ਫਿਰ ਦੇ, ਫਿਰ ਲੈ ਲੈਂਦਾ, ਲੈ ਕੇ ਫਿਰ ਦੇ ਦਿੰਦਾ। ਇਸ ਤਰ੍ਹਾਂ ਉਹਦੀ ਕਿਰਪਾ ਜਿਹੜੀ ਮਾਇਆ ਦੇ ਵਿੱਚ ਰਚਨਾ ਉਹਦੀ ਚੱਲਦੀ ਰਹਿੰਦੀ ਹੈ। ਗਾਵੇ ਕੋ ਜਾਪੈ ਦਿਸੈ ਦੂਰ। ਬਹੁਤ ਸਾਰੇ ਗਾ ਗਾ ਕੇ ਇਹ ਦੱਸਦੇ ਨੇ ਵੀ ਉਹ ਐਂ ਲੱਗਦਾ ਜਿਵੇਂ ਬਹੁਤ ਦੂਰ ਹੈ। ਗਾਵੇ ਕੋ ਵੇਖੇ ਹਾਜ਼ਰਾ ਹਦੂਰ। ਕੁਛ ਨੂੰ ਇਸ ਤਰ੍ਹਾਂ ਪਰਮੇਸ਼ਰ ਦੀ ਸ਼ਕਤੀ, ਉਹ ਨਿਰਾਕਾਰ ਜੋਤ ਹਾਜ਼ਰਾ ਹਜ਼ੂਰ, ਕਿਉਂਕਿ ਉਹਨਾਂ ਦੇ ਮਨ 'ਚ ਟਿਕਾਊ ਹੁੰਦਾ ਹੈ, ਮਨ ਥਿਰ ਘਰ 'ਚ ਹੁੰਦਾ, ਉਹਨਾਂ ਨੂੰ ਹਾਜ਼ਰਾ ਹਜ਼ੂਰ ਦਰਸ਼ਨ ਹੁੰਦਾ ਹੈ। ਕਥਨਾ ਕਥੀ ਨ ਆਵੈ ਤੋਟ। ਉਹਦੀ ਕਥਨਾ ਹੈ, ਮਤਲਬ ਉਹਨੂੰ ਮਨੁੱਖਾ ਗਿਆਨ ਇੰਦਰੀਆਂ ਤੋਂ ਪਰੇ ਹੈ। ਜਿਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਵੀ ਸਬੂਤ ਦੇ ਕੇ ਨਹੀਂ ਸਮਝਾਇਆ ਜਾ ਸਕਦਾ, ਸਿਰਫ ਐਵੇਂ ਵਿਵੇਕ ਬੁੱਧ ਰਾਹੀਂ ਟਿਕਾਓ ਦੇ ਵਿੱਚ ਹੀ ਉਹਦੀ ਸਮਝ ਆਉਂਦੀ ਹੈ। ਕਥਨਾ ਵੀ ਕਰਦੇ ਨੇ ਵੀ ਉਸ ਤਰ੍ਹਾਂ ਇੰਨਾ ਵੱਡਾ ਹੈ, ਇਸ ਤਰ੍ਹਾਂ ਉਹਦਾ ਪਸਾਰਾ ਹੈ, ਪਰ ਫਿਰ ਵੀ ਕਥਨੀ ਵਿੱਚ ਵੀ ਨਹੀਂ ਆਉਂਦਾ ਹੈ। ਕਥਨਾ ਕਥੀ ਨ ਆਵੈ ਤੋਟ। ਪਰ ਜਿਨ੍ਹਾਂ ਨੂੰ ਦਿਖਦਾ ਹੈ, ਜਿਨ੍ਹਾਂ ਨੂੰ ਸੋਝੀ ਆਉਂਦੀ ਹੈ, ਉਹਨਾਂ ਕੋਲ ਤੋਟ ਨਹੀਂ ਆਉਂਦੀ, ਉਹਨਾਂ ਕੋਲ ਫਿਰ ਵੀ ਅੱਗੇ ਦੀ ਅੱਗੇ ਨਵੀਂ ਸੋਝੀ ਬਖਸ਼ਦਾ ਰਹਿੰਦਾ ਹੈ। ਸਾਹਿਬ ਮੇਰਾ ਨੀਤ ਨਵਾਂ, ਨੀਤ ਨਵਾਂ ਭਾਈ ਨੀਤ ਨਵਾਂ। ਉਹਨਾਂ ਤੇ ਆਪਣੀ ਕਿਰਪਾ, ਉਹਦੀ ਘਨੇਰੀ ਕਿਰਪਾ ਹੋਈ ਰਹਿੰਦੀ ਹੈ, ਅੱਗੇ ਸੋਝੀ ਬਖਸ਼ਦਾ ਰਹਿੰਦਾ ਹੈ। ਕਥ ਕਥ ਕਥੀ ਕੋਟੀ ਕੋਟ ਕੋਟ। ਕਥਦੇ ਨੇ, ਕਥ ਕਥ ਕੇ ਥੱਕ ਜਾਂਦੇ ਨੇ ਔਰ ਅੱਗੇ ਫਿਰ ਸੋਝੀ ਹੋਰ ਨਵੀਂ ਆਉਂਦੀ ਰਹਿੰਦੀ ਹੈ। ਇਸ ਤਰ੍ਹਾਂ ਕਰੋੜਾਂ ਹੀ ਨੇ ਜਿਹੜੇ ਉਹਦੇ ਭਗਤ ਨੇ, ਜਨ ਨੇ, ਪੂਰੇ ਬ੍ਰਹਿਮੰਡ ਦੇ ਵਿੱਚ ਪਰਮੇਸ਼ਰ ਦੀ ਉਸਤਤੀ ਕਰਦੇ ਰਹਿੰਦੇ ਨੇ, ਤੋਟ ਕੋਈ ਨਹੀਂ ਆਉਂਦੀ ਹੈ। ਦਿੰਦਾ ਦੇ ਲੈਂਦੇ ਥੱਕ ਪਾਹੇ। ਉਹ ਸਾਰਿਆਂ ਨੂੰ ਦੇ ਰਿਹਾ ਹੈ। ਜੀਵ ਲੈ ਲੈ ਕੇ ਥੱਕ ਜਾਂਦੇ ਹਨ, ਥੱਕ ਕੇ ਹਾਰ ਜਾਂਦੇ ਹਨ, ਫਿਰ ਵੀ ਉਹਨਾਂ ਨੂੰ ਉਹਦੀ ਬਖਸ਼ਿਸ਼ ਤੇ ਹੀ ਨਿਰਭਰ ਰਹਿਣਾ ਪੈਂਦਾ ਹੈ। ਦਿੰਦਾ ਦੇ ਲੈਂਦੇ ਥੱਕ ਪਾਏ, ਲੈ ਲੈ ਕੇ ਥੱਕ ਜਾਂਦੇ ਹਨ। ਜੁਗਾ ਜਗੰਤਰ ਖਾਹੀ ਖਾਹੇ। ਜਦੋਂ ਇਹ ਸ੍ਰਿਸ਼ਟੀ ਦੀ ਸ਼ੁਰੂਆਤ ਹੋਈ, ਯੁੱਗ ਸ਼ੁਰੂ ਹੋਏ ਉਦੋਂ ਵੀ, ਤੇ ਜੁਗੰਤਰ ਸਾਰਿਆਂ ਯੁੱਗਾਂ ਵਿੱਚ ਵੀ, ਜਦੋਂ ਨਹੀਂ ਵੀ ਸ੍ਰਿਸ਼ਟੀ ਹੋਏਗੀ ਤਾਂ ਵੀ ਉਹਦਾ ਹੀ ਦਿੱਤਾ ਸਾਰੇ ਖਾ ਰਹੇ ਹਨ। ਉਸ ਪਰਮੇਸ਼ਰ ਦਾ ਹੀ ਦਿੱਤਾ ਸਾਰੇ ਜੁਗਾ ਜਗੰਤਰ ਖਾਹੀ ਖਾਹੇ, ਸਾਰੇ ਖਾ ਰਹੇ ਹਨ। ਹੁਕਮੀ ਹੁਕਮ ਚਲਾਏ ਰਾਹੋ। ਹੁਕਮੀ ਹੈ ਜਿਹੜਾ ਸੱਚ ਹੈ, ਆਪਣੇ ਹੁਕਮ ਰਾਹੀਂ ਸਾਰਿਆਂ ਨੂੰ ਚਲਾ ਰਿਹਾ ਹੈ। ਚਲਾਵਣ ਭਾਵ ਕਰਤਾ ਹੈ, ਮਾਇਆ ਦੇ ਪਸਾਰੇ ਵਿੱਚ ਸਾਰਿਆਂ ਦੇ ਅੰਦਰ ਭਰਪੂਰ ਹੈ।
ਨਾਨਕ ਜੁਗਾ ਜੁਗੰਤਰ ਖਾਹੀ ਖਾਹੇ, ਹੁਕਮੀ ਹੁਕਮ ਚਲਾਏ ਰਾਹੋ। ਨਾਨਕ ਵਿਗਸੈ ਬੇਪਰਵਾਹੋ। ਨਾਨਕ ਜੀ ਕਹਿੰਦੇ ਨੇ, ਜਿਹੜੇ ਉਸ ਦੇ ਨਾਲ ਜੁੜੇ ਰਹਿੰਦੇ ਨੇ, ਵਿਗਸ ਜਾਂਦੇ ਨੇ, ਭਾਵ ਉਹਨਾਂ ਨੂੰ ਭਰੋਸਾ ਉਸ ਸ਼ਕਤੀ ਤੇ ਔਰ ਉਸ ਦੀ ਵਡਿਆਈ ਕਰਦੇ ਨੇ, ਉਹ ਬੇਪਰਵਾਹ ਹੋ ਜਾਂਦੇ ਨੇ, ਉਹ ਵੀ ਨਿਰਭਉ ਨਿਰਵੈਰ ਹੋ ਜਾਂਦੇ ਨੇ। ਉਹਨਾਂ ਦੇ ਅੰਦਰ ਗੁਣ ਉਸ ਅਜੂਨੀ ਸ਼ਕਤੀ ਦੇ, ਉਹਨਾਂ ਦੇ ਸੋਝੀ ਕਰਕੇ ਉਹਨਾਂ ਦੇ ਅੰਦਰ ਵੀ ਗੁਣ ਆ ਜਾਂਦੇ ਨੇ। ਸਾਚਾ ਸਾਹਿਬ ਸਾਚ ਨਾਏ ਭਾਖਿਆ ਭਉ ਅਪਾਰ। ਉਹ ਸੱਚ ਹੈ ਜਿਹੜਾ ਸਾਰਿਆਂ ਦਾ ਸਾਹਿਬ ਹੈ, ਸਾਰਿਆਂ ਦਾ ਪਿਤਾ ਹੈ, ਉਹਦਾ ਨਾਮ ਵੀ ਸੱਚ ਹੈ, ਉਹਦੀ ਵਡਿਆਈ ਕਰਨੀ ਵੀ ਸੱਚ ਹੈ। ਭਾਖਿਆ ਭਉ ਅਪਾਰ, ਜਿਹੜੇ ਉਸ ਦੇ ਪ੍ਰੇਮ ਦੇ ਵਿੱਚ ਰੰਗੇ ਰਹਿੰਦੇ ਨੇ, ਉਹ ਵੀ ਉਸ ਦੀ ਅਪਾਰ ਦੀ ਸੋਝੀ ਨੂੰ ਦੇਖਦੇ ਆ, ਸਮਝਦੇ ਆ, ਉਹਨਾਂ ਤੇ ਬਖਸ਼ਿਸ਼ ਰਹਿੰਦੀ ਹੈ। ਆਖੈ ਮੰਗੈ ਦੇਹ ਦੇਹ ਦਾਤ ਕਰੇ ਦਾਤਾਰ। ਉਹ ਦੇਖ ਕੇ ਫਿਰ ਦੱਸਦੇ ਨੇ ਕਿ ਉਹ ਸਾਰੇ ਉਹਦੇ ਕੋਲੋਂ ਮੰਗਦੇ ਨੇ ਔਰ ਉਹ ਦਈ ਜਾਂਦਾ, ਦਈ ਜਾਂਦਾ, ਮਨੁੱਖ ਜੀਵ ਲੈ ਲੈ ਕੇ ਖਾਈ ਜਾਂਦੇ ਨੇ, ਖਾਈ ਜਾਂਦੇ ਨੇ। ਦਾਤ ਇਸ ਤਰ੍ਹਾਂ ਸਾਰਿਆਂ ਤੇ ਦਾਤਾਰ ਹੈ ਜਿਹੜਾ, ਉਹ ਦਾਤਾਂ ਦੇ ਰਿਹਾ ਹੈ। ਫਿਰ ਕੇ ਅੱਗੇ ਰਖੀਐ ਜਿ ਦੀਸੈ ਦਰਬਾਰ। ਕਹਿੰਦੇ ਉਸ ਦੀ ਵਡਿਆਈ ਕਰਦੇ ਕਰਦੇ, ਬਗੈਰ ਕਿਸੇ ਲੋਭ ਲਾਲਚ ਦੇ, ਬਗੈਰ ਕਿਸੇ ਜਸ ਅਪਜਸ ਦੇ, ਬਗੈਰ ਕਿਸੇ ਇੱਛਾਵਾਂ ਤੋਂ, ਸਿਰਫ ਪ੍ਰੇਮ ਵਸ ਹੋ ਕੇ ਉਸ ਦੀ ਵਡਿਆਈ ਕਰਦੇ ਜਾਓ, ਤਾਂ ਫਿਰ ਕੀ ਹੁੰਦਾ ਹੈ? ਫਿਰ ਕੇ ਅੱਗੇ ਰਖੀਐ ਜਿ ਦੀਸੈ ਦਰਬਾਰ, ਫਿਰ ਉਹਦੇ ਦਰਬਾਰ ਦੀ ਸੋਝੀ ਮਿਲਦੀ ਹੈ, ਉਹਦਾ ਦਰਸ਼ਨ ਹੋ ਜਾਂਦਾ ਹੈ ਵਿਵੇਕ ਨੂੰ, ਅਕਲ ਨੂੰ, ਉਹ ਜਾਗ ਜਾਂਦੀ ਹੈ। ਫਿਰ ਉਹ ਜਾ ਕੇ ਉਹਦਾ ਦਰਸ਼ਨ ਕਰਦੀ ਹੈ, ਦਰਬਾਰ ਦੀ ਸੋਝੀ ਮਿਲਦੀ ਹੈ ਕਿ ਦਰਬਾਰ ਕਿੱਥੇ ਹੈ, ਕਿਸ ਰੂਪ 'ਚ ਹੈ। ਮੂੰਹੋਂ ਕੇ ਬੋਲਣ ਬੋਲੀਐ ਜਿਤ ਸੁਨ ਧਰੇ ਪਿਆਰ। ਕਹਿੰਦੇ ਜਦੋਂ ਟਿਕਾਉ ਦੇ ਵਿੱਚ, ਤੇਰੇ ਘਰ ਦੇ ਵਿੱਚ ਇਹ ਮਨ ਜਾਵੇ, ਫਿਰ ਕਰਨਾ ਕੀ ਹੈ? ਕਹਿੰਦੇ ਮੂੰਹੋਂ ਕੀ ਬੋਲਣਾ ਹੈ? ਮੂੰਹੋਂ ਬੋਲਣ ਜੋਗਾ ਨਹੀਂ ਰਹਿੰਦਾ ਫਿਰ ਇਹ। ਮੂੰਹੋਂ ਕੇ ਬੋਲਣ ਬੋਲੀਐ, ਮੂੰਹ 'ਚ ਕੁਛ ਨਹੀਂ ਬੋਲ ਸਕਦਾ, ਕਿਉਂਕਿ ਮੂੰਹ ਤਾਂ ਫਿਰ ਚੁੱਪ ਹੀ ਹੋ ਜਾਂਦਾ। ਉਹਦੀ ਕਿਰਪਾ ਬਖਸ਼ਿਸ਼ ਦੇਖ ਕੇ ਮੂੰਹੋਂ ਆਪਣੀ ਜੀਭਾ ਬੋਲਦੀ ਹੈ। ਜਿਹੜਾ ਮਨ ਦਾ ਮੂੰਹ, ਉਹ ਅਕਲ ਹੈ, ਵਿਵੇਕ ਹੈ, ਧਿਆਨ ਹੈ। ਉੱਥੇ ਜਾ ਕੇ ਕਹਿੰਦੇ ਫਿਰ ਕੁਝ ਬੋਲਣਾ ਨਹੀਂ ਹੈ ਵੀ ਕੁਝ ਮੰਗ ਰੱਖ ਲਈ ਜਾ ਕੇ, ਫਿਰ ਵੀ ਮੈਨੂੰ ਹੋਰ ਦੇ ਕੁਛ, ਫਿਰ ਮਾਇਆ ਮੰਗ ਲਈ ਕਿਤੇ। ਉੱਥੇ ਮੂੰਹੋਂ ਕੇ ਬੋਲਣ ਬੋਲੀਏ, ਮੂੰਹੋਂ ਕੀ ਬੋਲਣਾ ਹੈ? ਜਿਤ ਸੁਣ ਧਰੇ ਪਿਆਰ, ਬਸ ਉਹ ਪਰਮੇਸ਼ਰ ਦੀ ਟਿਕਾਉ ਸੱਚ ਦੀ ਦਰਸ਼ਨ ਕਰਦਿਆਂ ਹੀ ਚਿੱਤ ਦੇ ਵਿੱਚ ਸਿਰ ਆਪਣਾ ਪਿਆਰ ਰੱਖਣਾ ਵੀ ਮਹਾਰਾਜ ਤੁਸੀਂ ਬਹੁਤ ਕਿਰਪਾ ਕੀਤੀ, ਤੁਹਾਡਾ ਹੀ ਦਿੱਤਾ ਸਾਰਾ ਕੁਝ ਹੈ। ਇਹ ਨਹੀਂ ਕਹਿਣਾ ਕਿ ਤੁਸੀਂ ਅਜੇ ਕਮੀ ਰੱਖੀ ਹੈ ਕੋਈ, ਕਿਉਂਕਿ ਉਹਨੂੰ ਸਭ ਪਤਾ ਹੈ। ਜਿਸ ਤਰ੍ਹਾਂ ਕਿਸ਼ਤੀ ਦੇ ਵਿੱਚ ਆਪਾਂ ਬੈਠਦੇ ਹਾਂ ਔਰ ਜਿਹੜਾ ਆਪਾਂ ਕਹਿ ਲਈਏ ਜਹਾਜ਼ ਹੁੰਦਾ, ਕੈਪਟਨ ਹੁੰਦਾ ਹੈ, ਕਿਸ਼ਤੀ ਦਾ ਮਲਾਹ ਕਹਿ ਲਈਏ, ਉਸਦੇ ਹੱਥ ਹੁੰਦਾ ਸਾਰਾ ਕੁਝ, ਉਹਨੂੰ ਆਪਾਂ ਕੋਈ ਸਲਾਹ ਨਹੀਂ ਦੇ ਸਕਦੇ। ਆਪਾਂ ਤਾਂ ਬੈਠੇ ਹਾਂ, ਉਹਦੇ ਹੱਥ ਹੀ ਸਾਰੀ ਡੋਰ ਹੈ, ਉਹਨੂੰ ਜ਼ਿਆਦਾ ਪਤਾ ਸਮੁੰਦਰ 'ਚ ਕਿੱਧਰ ਨੂੰ ਜਾਣਾ ਹੈ। ਇਸ ਤਰ੍ਹਾਂ ਪਰਮੇਸ਼ਰ ਨੂੰ, ਸੱਚ ਨੂੰ ਜ਼ਿਆਦਾ ਪਤਾ ਵੀ ਸਾਨੂੰ ਕੀ ਚਾਹੀਦਾ ਹੈ, ਕਿੰਨਾ ਸਾਡੇ ਲਈ ਠੀਕ ਹੈ, ਕਿੰਨਾ ਸਾਡੇ ਲਈ ਬਦਹਜਮੀ ਕਰੇਗਾ। ਇਸ ਵਾਸਤੇ ਸਿਰਫ ਉਹਦੇ ਦਰਸ਼ਨ ਨੂੰ ਪਿਆਸ ਕਰਕੇ ਜਦੋਂ ਦਰਸ਼ਨ ਹੋਣ, ਨਜ਼ਦੀਕੀ ਮਿਲੇ, ਤਾਂ ਸਿਰਫ ਪਿਆਰ ਹੀ ਰੱਖਣਾ ਵੀ ਮਹਾਰਾਜ ਬਸ ਕਿਰਪਾ ਰੱਖੋ, ਤੁਹਾਡੇ ਬੱਚੇ ਆ। ਫਿਰ ਅੱਗੇ ਕੀ ਹੋਏਗਾ? ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਕਹਿੰਦੇ ਫਿਰ ਜਦੋਂ ਮਨ ਦੇ ਵਿੱਚ ਟਿਕਾਉ ਮਿਲੇਗਾ, ਕੋਈ ਇੱਛਾ ਨਹੀਂ ਰਹਿੰਦੀ, ਸਿਰਫ ਇੱਕ ਪ੍ਰੇਮ ਦੀ ਇੱਛਾ ਰਹਿ ਜਾਂਦੀ ਹੈ। ਫਿਰ ਜਿਸ ਤਰ੍ਹਾਂ ਅੰਮ੍ਰਿਤ ਵੇਲਾ ਉਹੀ ਸੁਭਾਗਾ ਵੇਲਾ ਹੈ, ਉਹਦਾ ਸਮਾਂ ਕੋਈ ਨਹੀਂ ਹੈ। ਵੈਸੇ ਆਪਾਂ ਚਲੋ ਅੰਮ੍ਰਿਤ ਵੇਲਾ ਅੱਜ ਪ੍ਰਚਾਰਦੇ ਹਾਂ ਕਿ ਸਵੇਰ ਦਾ ਵੇਲਾ 3 ਵਜੇ ਦਾ, ਕੋਈ 2 ਵਜੇ ਦਾ, ਕੋਈ 4 ਵਜੇ ਦਾ ਕਹਿੰਦਾ ਹੈ। ਇਹਦਾ ਸਵੇਰ ਦੇ ਵੇਲੇ ਦੇ ਵਿੱਚ ਪ੍ਰਦੂਸ਼ਣ ਘੱਟ ਹੁੰਦਾ, ਰੌਲਾ ਰੱਪਾ ਘੱਟ ਹੁੰਦਾ। ਜਦੋਂ ਸਰੀਰ 'ਚ ਅਸੀਂ ਆਉਂਦੇ ਹਾਂ ਤਾਂ ਮਨ ਥੋੜ੍ਹਾ ਟਿਕਾਊ ਦੇ ਵਿੱਚ ਹੁੰਦਾ ਹੈ, ਪਿਛਲੀਆਂ ਗੱਲਾਂ ਭੁੱਲਿਆ ਹੁੰਦਾ ਹੈ, ਉੱਠ ਕੇ ਨਹਾਉਂਦੇ ਧੋਂਦੇ ਹਾਂ, ਬਾਣੀ ਪੜ੍ਹਦੇ ਹਾਂ, ਇਹ ਚੰਗਾ ਕਰਮ ਹੈ। ਵੈਸੇ ਜਿਹੜਾ ਅਕਾਲ ਹੈ, ਜਿਹੜਾ ਅਜੂਨੀ ਹੈ, ਜਿਹੜਾ ਸੱਚ ਹੈ, ਉਹ ਮਾਇਆ ਤੋਂ ਤੇ ਆਪ ਨਿਰਲੇਪ ਹੈ, ਉਹ ਸਦਾ ਹਾਜ਼ਰਾ ਹਜ਼ੂਰ ਹੈ, ਉਹਦੀ ਵਡਿਆਈ ਕਦੇ ਵੀ ਕੀਤੀ ਜਾ ਸਕਦੀ ਹੈ। ਸਵੇਰ ਵੇਲੇ ਉੱਠ ਕੇ ਕਰਨਾ ਬਹੁਤ ਚੰਗੀ ਗੱਲ ਹੈ, ਜਿਹੜੇ ਉੱਦਮ ਕਰਦੇ ਨੇ, ਕਰ ਸਕਦੇ ਨੇ, ਚੰਗਾ ਹੈ। ਪਰ ਇਹ ਨਹੀਂ ਵੀ ਸਵੇਰ ਦੇ ਵੇਲੇ ਕੁਝ ਘੜੀ ਆਪਾਂ ਸਿਮਰਨ ਕਰਕੇ ਉਸ ਤੋਂ ਬਾਅਦ ਸਾਰਾ ਦਿਨ ਨਿੰਦਿਆ, ਚੁਗਲੀ, ਈਰਖਾ, ਦਵੈਸ਼, ਕਾਮਨਾਵਾਂ ਦੇ ਵਿੱਚ ਸਾਰਾ ਦਿਨ ਖਰਾਬ ਕਰ ਦਈਏ। ਨਹੀਂ, ਸਵਾਸ ਸਵਾਸ ਉਹਦਾ ਸਿਮਰਨ ਕਰਨਾ, ਉਹਦਾ ਧਿਆਨ ਰੱਖਣਾ ਬਾਣੀ ਦੇ ਵਿੱਚ ਵੀ ਬਾਣੀ ਪੜ੍ਹੀ ਕੀ ਹੈ ਔਰ ਬਾਣੀ ਨੇ ਸਮਝਾਇਆ ਕੀ ਹੈ, ਇਸ ਗੱਲ ਤੇ ਸੋਝ ਆਪਣਾ ਯਤਨ ਰਹਿਣਾ ਚਾਹੀਦਾ ਹੈ। ਵਿਵੇਕ, ਅਕਲ ਨੂੰ, ਬੁੱਧ ਨੂੰ ਇਸ ਗੱਲ ਤੇ ਪਕੜ ਰੱਖਣੀ ਚਾਹੀਦੀ ਹੈ। ਫਿਰ ਸਮਝ ਲਓ ਵੀ ਆਪਾਂ ਠੀਕ ਜਾ ਰਹੇ ਹਾਂ। ਜੇ ਆਪਾਂ ਭੁੱਲ ਜਾਂਦੇ ਹਾਂ ਪੜ੍ਹੀ ਹੋਈ ਬਾਣੀ, ਫਿਰ ਸਮਝ ਲਓ ਆਪਾਂ ਜਿੰਨਾ ਕੋਈ ਪੜ੍ਹਿਆ ਓਨਾ ਕੁ, ਜਿੰਨੇ ਕੋਈ ਇਸ਼ਨਾਨ ਕੀਤਾ, ਮੰਨ ਲਓ ਉਹ ਕੁੰਚਰ ਵਾਲਾ ਇਸ਼ਨਾਨ ਹੋਏਗਾ, ਮੁੜ ਕੇ ਫਿਰ ਮਿੱਟੀ ਆਪਣੇ ਸਿਰ 'ਚ ਪਾ ਲਈ। ਇਸ ਤਰ੍ਹਾਂ ਅੰਮ੍ਰਿਤ ਵੇਲਾ ਸਦਾ ਹੀ ਜਦੋਂ ਵੀ ਉਸਦੀ ਵਡਿਆਈ ਮਨ ਟਿਕਾਊ ਦੇ ਵਿੱਚ ਦਰਬਾਰ ਦੇ ਵਿੱਚ ਜਾਂਦਾ ਹੈ ਔਰ ਉੱਥੇ ਪ੍ਰੇਮ ਨਾਲ ਬੈਠਦਾ, ਉਹਦੇ ਭਰੋਸੇ ਦੇ ਵਿੱਚ, ਉਹ ਅੰਮ੍ਰਿਤ ਵੇਲਾ ਹੀ ਹੈ। ਸੱਚ ਨਾਉ ਦੀ ਫਿਰ ਉੱਥੇ ਗੱਲ ਬਹਿ ਕੇ ਸੁਣੇ ਕੀ ਹੁਕਮ ਆ ਰਿਹਾ ਹੈ। ਵਡਿਆਈ ਵਿਚਾਰ, ਫਿਰ ਉੱਥੇ ਪੁੱਛ ਸਕਦਾ ਹੈ ਗੁਰੂ ਨੂੰ, ਸਤਿਗੁਰੂ ਨੂੰ ਵੀ ਮਹਾਰਾਜ ਇਹ ਕਿਸ ਤਰ੍ਹਾਂ ਖੇਡ ਹੈ। ਫਿਰ ਉਹ ਬੁੱਝਣ ਦੀ ਸੈਂਸ ਦੇ ਵਿੱਚ ਉਹ ਮਹਾਰਾਜ ਕਿਰਪਾ ਬਖਸ਼ਿਸ਼ ਕਰਦੇ ਨੇ। ਸੋ ਇਹ ਜਿਹੜਾ ਕਹਿੰਦਾ ਸਦਾ ਹੀ ਇਹ ਆਪਣਾ ਵਰਤਾਰਾ ਵਰਤਦਾ ਰਹਿੰਦਾ ਹੈ, ਜਿਹੜੇ ਹੁਕਮ ਭਾਣੇ ਦੇ ਅਧੀਨ ਚੱਲਦੇ ਨੇ। ਕਰਮੀ ਆਵੇ ਕੱਪੜਾ ਨਦਰੀ ਮੋਖ ਦਵਾਰ। ਇਹ ਜਿਹੜਾ ਸਰੀਰ ਅਸੀਂ ਧਾਰਨ ਕੀਤਾ ਹੋਇਆ ਬਾਹਰਲਾ ਕੱਪੜਾ, ਇਹ ਵੀ ਕਰਮਾਂ ਦੇ ਨਾਲ ਹੀ ਮਿਲਦਾ ਹੈ। ਔਰ ਨਦਰੀ ਮੋਖ ਦਵਾਰ, ਜੇ ਕਿਰਪਾ ਬਖਸ਼ਿਸ਼ ਹੋ ਜੇ ਸੱਚ ਦੀ, ਪਰਮੇਸ਼ਰ ਦੀ, ਤਾਂ ਮੋਖ ਦੁਆਰ ਹੈ ਜਿਹੜਾ, ਇਹ ਮੁਕਤੀ ਦਾ ਮਾਰਗ ਹੈ, ਸੱਚਖੰਡ 'ਚ ਵਾਪਸੀ ਦਾ ਰਸਤਾ ਹੈ। ਇਹ ਮੋਖ ਦੁਆਰ ਦੀ ਸੋਝੀ ਵੀ ਇਹ ਕੱਪੜੇ ਦੇ ਵਿੱਚ ਹੀ ਆਪਾਂ ਲੈ ਸਕਦੇ ਹਾਂ। ਇਹ ਕਿਰਪਾ ਬਖਸ਼ਿਸ਼ ਨਾਲ ਮੋਖ ਦੁਆਰਾ ਮਿਲਦਾ ਹੈ। ਨਾਨਕ ਐਵੇਂ ਜਾਣੀਐ ਸਭ ਆਪੇ ਸਚਿਆਰ। ਨਾਨਕ ਜੀ ਕਹਿੰਦੇ ਨੇ ਐਵੇਂ ਇਹ ਗੱਲ ਜਾਣ ਲਓ, ਚੰਗੀ ਤਰ੍ਹਾਂ ਪੱਲੇ ਬੰਨ੍ਹ ਲਓ ਕਿ ਫਿਰ ਜੋ ਕੁਝ ਵੀ ਭਾਣਾ ਵਾਪਰ ਰਿਹਾ ਹੈ, ਸਭ ਫਿਰ ਉਹ ਸਚਿਆਰ ਹੀ ਹੈ।
ਜਿਸ ਤਰ੍ਹਾਂ ਪਾਣੀ ਵਗ ਰਿਹਾ ਹੈ, ਆਪਾਂ ਉਹਦੇ ਉੱਪਰ ਕੋਈ ਕਿਸ਼ਤੀ ਲੈ ਕੇ ਬੈਠ ਜਾਂਦੇ ਹਾਂ, ਜਿੱਧਰ ਨੂੰ ਪਾਣੀ ਚੱਲਦਾ ਹੈ ਉੱਧਰ ਨੂੰ ਆਪਾਂ ਵੀ ਜਾਈ ਜਾਂਦੇ ਹਾਂ। ਇਸ ਤਰ੍ਹਾਂ ਜੀਵਨ ਦੇ ਵਿੱਚ ਜੋ ਆਪਣਾ ਕਰਮ ਕਰਨਾ, ਮਿਹਨਤ ਕਰਨੀ ਹੈ, ਕਰਦੇ ਜਾਓ। ਜੋ ਮਿਲਦਾ ਉਹਦੇ ਭਾਣੇ ਵਿੱਚ ਉਹਦਾ ਧੰਨਵਾਦ ਕਰੋ, ਪਰ ਚਿੰਤਾ ਨਾ ਕਰੋ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇ। ਸੋਚ ਨੂੰ ਸੋਚ ਗੇਨ ਕਰਨ ਵਾਸਤੇ ਲਾਓ ਵੀ ਕੁਝ ਪ੍ਰਾਪਤੀ ਕਰੀਏ ਨਾਮ ਦੀ, ਸੱਚ ਦੀ, ਨਾ ਕਿ ਸੋਚ ਇਸ ਲਈ ਲਾਓ ਕਿ ਆਪਾਂ ਨੂੰ ਕੁਝ ਘੱਟ ਮਿਲਿਆ ਜਾਂ ਆਪਣੇ ਕੋਲ ਕੁਝ ਦੂਜੇ ਕੋਲ ਵੱਧ ਹੈ। ਉਹ ਚਿੰਤਾ ਫਿਰ ਡਿਪਰੈਸ਼ਨ ਦਾ ਕਾਰਨ ਬਣਦੀ ਹੈ। ਇਸ ਵਾਸਤੇ ਗੁਰਬਾਣੀ ਸਾਨੂੰ ਸਮਝਾ ਰਹੀ ਹੈ, ਸਭ ਆਪੇ ਸਚਿਆਰ, ਸਾਨੂੰ ਉਹਨੇ ਜਿੰਨਾ ਦਿੱਤਾ ਹੈ ਉਹ ਸਾਡੇ ਉਹਦੇ ਭਾਣੇ ਦੇ ਵਿੱਚ ਹੀ ਹੈ। ਫਿਰ ਸਾਰਾ ਕੁਝ ਸਚਿਆਰ ਹੀ ਹੈ। ਥੋੜ੍ਹਾ ਹੈ, ਬਹੁਤਾ ਹੈ, ਜ਼ਿਆਦਾ ਹੋਵੇ ਤਾਂ ਕੋਈ ਫਿਕਰ ਨਹੀਂ ਕਰਨੀ, ਘੱਟ ਹੋਵੇ ਤਾਂ ਕੋਈ ਫਿਕਰ ਨਹੀਂ ਕਰਨੀ। ਕੀ ਫਰਕ ਪੈਂਦਾ, ਕੀ ਕਿਹੜਾ ਇੱਥੇ ਬਹਿ ਰਹਿਣਾ ਸਾਰਿਆਂ ਨੇ, ਜਾਣਾ ਹੀ ਹੈ ਅਖੀਰ ਨੂੰ ਤਾਂ ਸਰੀਰ ਛੱਡ ਕੇ। ਇਹ ਇੱਥੇ ਮਾਇਆ ਦੀ ਰਚਨਾ ਐਵੇਂ ਚੱਲਦੀ ਰਹਿੰਦੀ ਹੈ। ਸੋ ਇਹ ਮਹਾਰਾਜ ਸਾਨੂੰ ਸਮਝਾ ਰਹੇ ਨੇ, ਜਦੋਂ ਮਨ ਟਿਕਾਊ ਚ ਆਏਗਾ ਸਾਰਾ ਕੁਝ ਫਿਰ ਸਚਿਆਰ ਹੀ ਹੈ। ਥਾਪਿਆ ਨਾ ਜਾਏ ਕੀਤਾ ਨਾ ਹੋਏ, ਆਪੈ ਆਪ ਨਿਰੰਜਨ ਸੋਏ। ਉਹ ਪਰਮੇਸ਼ਰ ਜਿਹੜਾ ਸਭ ਨੂੰ ਦਾਤਾਂ ਦੇ ਰਿਹਾ ਹੈ, ਸਭ ਦਾ ਪਿਤਾ ਹੈ, ਉਸ ਨੂੰ ਬਣਾਇਆ ਕਿਹਨੇ ਹੈ? ਕੀ ਲੋਕਾਂ ਨੇ ਮਿਲ ਕੇ ਬਣਾਇਆ, ਕੋਈ ਰਾਜਿਆਂ ਨੇ ਮਿਲ ਕੇ ਬਣਾਇਆ ਜਾਂ ਗ੍ਰਹਿਾਂ? ਨਹੀਂ, ਉਹ ਥਾਪਿਆ ਨਹੀਂ ਜਾ ਸਕਦਾ, ਨਾ ਕਿਸੇ ਦਾ ਕੀਤਾ ਹੋਇਆ ਹੈ, ਨਾ ਵੋਟਾਂ ਪਾ ਕੇ ਕਿਸੇ ਨੇ ਉੱਥੇ ਖੜਾ ਕੀਤਾ ਹੋਇਆ ਹੈ। ਨਹੀਂ, ਉਹ ਪਰਮੇਸ਼ਰ ਨਿਰਾਕਾਰ ਆਪੈ ਆਪ ਨਿਰੰਜਨ ਸੋਏ। ਉਹ ਸਰਵ ਵਿਆਪਕ ਸ਼ਕਤੀ ਆਪਣੇ ਆਪ ਦੇ ਵਿੱਚ ਹੀ ਨਿਰੰਜਨ ਹੈ, ਮਾਇਆ ਤੋਂ ਨਿਰਲੇਪ ਹੈ। ਉਹ ਆਪਣੇ ਆਪ ਦੇ ਵਿੱਚ ਹੀ ਉਹਦੀ ਸ਼ਕਤੀ ਸਰਵ ਵਿਆਪਕ ਹੈ। ਉਹ ਸਭ ਦਾ ਪਿਤਾ ਹੈ, ਸਭ ਦਾ ਖਸਮ ਹੈ। ਜਿਨੀ ਸੇਵਿਆ ਤਿਨੀ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਧਾਨ। ਜਿਨ੍ਹਾਂ ਨੇ ਸੇਵਿਆ, ਸੇਵਾ ਭਾਵ ਉਸ ਦੀ ਸੋਝੀ ਬਖਸ਼ਿਸ਼ ਲਈ, ਸੱਚ ਦੇ ਗੁਣਾਂ ਨੂੰ ਪਸੰਦ ਕੀਤਾ, ਸਚਿਆਰ ਬਣੇ, ਉਹਨਾਂ ਨੂੰ ਮਾਣ ਦੀ ਪ੍ਰਾਪਤੀ ਹੋਈ। ਸੰਸਾਰ 'ਚ ਮਾਣ ਮਿਲੇ ਨਾ ਮਿਲੇ ਸੰਸਾਰ ਦੀ ਗੱਲ ਨਹੀਂ ਹੈ। ਸੰਸਾਰ 'ਚ ਤਾਂ ਗੁਰੂਆਂ ਨੂੰ ਤੱਤੀ ਤਵੀ ਤੇ ਵੀ ਬਿਠਾਇਆ ਪੰਜਵੇਂ ਪਾਤਸ਼ਾਹ ਨੂੰ। ਸੰਸਾਰ ਦੇ ਵਿੱਚ ਤਾਂ ਨੌਵੇਂ ਪਾਤਸ਼ਾਹ ਦੀ ਸੀਸ ਵੀ ਭੇਟ ਕਰਨਾ ਪੈ ਗਿਆ, ਅਜਿਹੇ ਹਾਲਾਤ ਬਣ ਗਏ ਹਕੂਮਤਾਂ ਦੁਆਰਾ ਧੱਕੇ ਦੇ ਨਾਲ ਧਰਮ ਪਰਿਵਰਤਨ ਕਰਾਉਂਦੇ ਸੀ। ਅੱਜ ਕੱਲ੍ਹ ਵੀ ਆਪਾਂ ਦੇਖਦੇ ਹਾਂ ਲਾਲਚ ਦੇ ਕੇ ਕਰਾਉਂਦੇ ਆ। ਲਾਲਚ ਧਰਮ ਦਾ ਵਿਸ਼ਾ ਨਹੀਂ ਹੈ, ਧਰਮ ਸੱਚ ਦਾ ਵਿਸ਼ਾ ਹੈ, ਧਰਮ ਪ੍ਰੇਮ ਦਾ ਵਿਸ਼ਾ ਹੈ, ਲੋਭ ਜਾਂ ਲਾਲਚ ਦਾ ਵਿਸ਼ਾ ਨਹੀਂ ਹੈ। ਸੋ ਜਿਨ੍ਹਾਂ ਨੇ ਸੇਵਾ ਕਰਨੀ ਹੈ ਸੱਚ ਦੇ ਨਾਮ ਦੀ, ਉਹਨਾਂ ਨੂੰ ਮਾਣ ਫਿਰ ਦਰਗਾਹ ਦੇ ਵਿੱਚ ਪ੍ਰਾਪਤ ਹੁੰਦਾ ਹੈ। ਇੱਥੇ ਵੀ ਹੈ, ਇੱਥੇ ਵੀ ਉਹਨਾਂ ਦਾ ਕੋਈ ਅਪਮਾਨ ਨਹੀਂ ਹੁੰਦਾ, ਪਰ ਦੁਨੀਆ ਕੀਆਂ ਵਡਿਆਈਆਂ ਅੱਗੀ ਸੇਤੀ ਚਾਲ, ਦੁਨੀਆ ਦੀ ਵਡਿਆਈ ਵਾਸਤੇ ਨਹੀਂ ਉਹ ਕਰਦੇ। ਜਿਹੜੇ ਸੱਚੇ ਮਾਰਗ ਚੱਲਦੇ ਨੇ ਉਹਨਾਂ ਦਾ ਮਕਸਦ ਤੇ ਇਹ ਹੁੰਦਾ ਵੀ ਆਪ ਆਪਣਾ ਗੁਰਮੁਖ ਤਰੇ ਤਾਰੇ ਸੰਸਾਰ, ਆਪ ਸੋਝੀ ਜਿੰਨੀ ਕੁ ਲਈਏ ਨਾਮ ਵੰਡ ਦਈਏ। ਕਿਉਂਕਿ ਜੇ ਭਗਤ ਜਨ ਗੁਰੂ ਸਾਹਿਬਾਨਾਂ ਦੇ ਕੋਲ ਨਾਮ ਆਇਆ, ਜੇ ਉਹ ਨਾਮ ਵੰਡਦੇ ਤਾਂ ਅੱਜ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਪੋਥੀ ਸਾਹਿਬ ਦੇ ਰੂਪ 'ਚ ਆਪਣੇ ਸਾਹਮਣੇ ਕਿਵੇਂ ਹੁੰਦੇ? ਫਿਰ ਪਰਮੇਸ਼ਰ ਸਦਾ ਹਾਜ਼ਰਾ ਹਜ਼ੂਰ, ਅਸੀਂ ਸਾਰੇ ਭਾਈ ਹਾਂ।
ਆਪਸ ਦੇ ਵਿੱਚ। ਔਰ ਜਿੰਨੀ ਵੀ ਕਿਸੇ ਨੂੰ ਸੋਝੀ ਥੋੜ੍ਹੀ ਤੋਂ ਥੋੜ੍ਹੀ, ਬਹੁਤੀ ਤੋਂ ਬਹੁਤੀ ਆਉਂਦੀ ਹੈ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਆਪਾਂ ਅਰਦਾਸ 'ਚ ਰੋਜ਼ ਪੜ੍ਹਦੇ ਹਾਂ। ਸੋ ਉਹਨਾਂ ਨਾਲ ਬੈਠ ਕੇ ਨਾਮ ਦੀ ਗੱਲ ਕਰਨੀ ਚਾਹੀਦੀ ਹੈ, ਜਿੱਥੇ ਕੋਈ ਮਿਲਦੇ ਨੇ ਗੁਰਮੁਖ ਪਿਆਰੇ। ਸੋ ਇਹੀ ਸਾਡਾ ਮਾਰਗ ਹੈ। ਇਹਦੇ ਵਾਸਤੇ ਕੁਝ ਵੱਖਰਾ ਕਰਨ ਦੀ ਲੋੜ ਨਹੀਂ ਹੈ। ਸਿਰਫ ਇਹਦੇ ਲਈ ਸੱਚ ਨਾਲ ਪ੍ਰੇਮ ਦੀ ਜਿਹੜੀ ਲਿਵ ਜੁੜਨੀ ਚਾਹੀਦੀ ਹੈ, ਪ੍ਰੇਮ ਦੀ ਤਮੰਨਾ ਹੋਣੀ ਚਾਹੀਦੀ ਹੈ, ਭੁੱਖ ਹੋਣੀ ਚਾਹੀਦੀ ਹੈ। ਨਾਨਕ ਗਾਵੀਐ ਗੁਣੀ ਨਿਧਾਨ, ਨਾਨਕ ਜੀ ਕਹਿੰਦੇ ਨੇ ਉਹੀ ਗੁਣੀ ਨਿਧਾਨ ਨੂੰ ਗਾ ਸਕਦੇ ਨੇ। ਉਹਨਾਂ ਦੇ ਅੰਦਰ ਹੀ ਨਵੀਂ ਸੋਝੀ ਸੱਚਖੰਡ ਤੋਂ ਦਰਗਾਹ ਦੇ ਵਿੱਚੋਂ ਬੁੱਝਣ ਦੀ ਸੈਂਸ ਦੇ ਵਿੱਚ ਆਉਂਦੀ ਹੈ, ਜਿਨ੍ਹਾਂ ਨੇ ਸੇਵਿਆ ਹੈ ਸੱਚ ਨੂੰ, ਸੱਚ ਨੂੰ ਪਸੰਦ ਕੀਤਾ ਹੈ, ਆਤਮਾ ਦੀ ਗੱਲ ਸੁਣੀ ਹੈ, ਸਤਿਗੁਰ ਦੀ ਗੱਲ ਮੰਨੀ ਹੈ, ਉਹਨਾਂ ਨੂੰ ਹੀ ਨਾਨਕ ਗਾਵੀਐ ਗੁਣੀ ਨਿਧਾਨ, ਉਹੀ ਗਾਉਂਦੇ ਨੇ ਉਹਨੂੰ, ਔਰ ਉਹਨਾਂ ਨੂੰ ਗੁਣੀ ਨਿਧਾਨ, ਨਵਾਂ ਖਜ਼ਾਨਾ, ਨਵੀਂ ਸੋਝੀ ਦਰਗਾਹ ਤੋਂ ਮਿਲਦੀ ਰਹਿੰਦੀ ਹੈ। ਗਾਵੀਐ ਸੁਣੀਐ ਮਨ ਰਖੀਐ ਭਾਉ। ਕਹਿੰਦੇ ਫਿਰ ਉਹਨੂੰ ਜਦੋਂ ਗਾਉਂਦੇ ਨੇ, ਜਬ ਦੇਖਾਂ ਤਬ ਗਾਵਾਂ, ਜਿਵੇਂ ਜਿਵੇਂ ਉਹਦੀ ਮਨ ਟਿਕਾਉ 'ਚ ਆਉਂਦਾ, ਦਰਸ਼ਨ ਕਰਦਾ, ਫਿਰ ਉਹਦੀ ਵਡਿਆਈ ਕਰਨਾ ਦੀ ਉਹ ਕਿਰਪਾ ਬਖਸ਼ਿਸ਼ ਆਪ ਹੀ ਪਰਮੇਸ਼ਰ ਕਰਦਾ ਹੈ। ਫਿਰ ਜਦੋਂ ਗਾਉਂਦੇ ਨੇ, ਫਿਰ ਆਪ ਹੀ ਸੁਣਦੇ ਨੇ ਉਹਦੀ ਵਡਿਆਈ, ਦੇਖਦੇ ਨੇ ਵੀ ਕਿਸ ਤਰ੍ਹਾਂ ਮਹਾਰਾਜ ਤੇਰੀ ਵਡਿਆਈ ਕਿੰਨੀ ਚੰਗੀ ਲੱਗਦੀ ਹੈ। ਆਪ ਹੀ ਜੋਤ ਰੂਪ 'ਚ ਮਨ ਗਾਉਂਦਾ, ਆਪ ਹੀ ਸੁਣਦਾ ਹੈ। ਗਾਵੀਐ ਸੁਣੀਐ ਮਨ ਰਖੀਐ ਭਾਉ, ਗਾ ਗਾ ਕੇ ਫਿਰ ਉਹਦੇ ਪ੍ਰੇਮ ਦੇ ਵਿੱਚ, ਮਨ ਦੇ ਵਿੱਚ ਪ੍ਰੇਮ ਪੈਦਾ ਹੁੰਦਾ ਵੀ ਮਹਾਰਾਜ ਤੂੰ ਬਹੁਤ ਵੱਡਾ, ਬੜੀ ਕਿਰਪਾ ਕੀਤੀ ਜੋ ਆਪਣਾ ਤਾਣ ਬਖਸ਼ਿਸ਼ ਕੀਤਾ, ਤੇਰੀ ਵਡਿਆਈ ਬਖਸ਼ਿਸ਼ ਕੀਤੀ ਹੈ, ਤੇਰੀ ਕਿਰਪਾ ਹੈ, ਜਿੰਨੀ ਵੀ ਕੀਤੀ ਤੇਰਾ ਕੋਟਨ ਕੋਟ ਧੰਨਵਾਦ ਹੈ। ਦੁੱਖ ਪਰਹਰ ਸੁਖ ਘਰ ਲੈ ਜਾਉ। ਉਹਨਾਂ ਦੇ ਕੋਲ ਫਿਰ ਮਨ ਦੇ ਵਿੱਚ ਕੋਈ ਦੁੱਖ ਨਹੀਂ ਹੁੰਦਾ, ਉਹ ਟਿਕਾਉ ਸਹਿਜ ਦੇ ਵਿੱਚ ਹੁੰਦੇ ਨੇ, ਦੁੱਖ ਪਰਹਰੇ ਜਾਂਦੇ ਨੇ, ਦੂਰ ਚਲੇ ਜਾਂਦੇ ਨੇ, ਕਦੇ ਨੇੜੇ ਨਹੀਂ ਆਉਂਦੇ। ਸੱਚ ਦਾ ਪਹਿਰਾ ਉਹਨਾਂ ਦੇ ਕੋਲ ਹੁੰਦਾ, ਔਖੀ ਤੋਂ ਔਖੀ ਘੜੀ ਵਿੱਚ ਵੀ ਗੁਰੂ ਹੱਥ ਦੇ ਕੇ ਉਹ ਰੱਖਿਆ ਕਰਦਾ। ਫਿਰ ਸੁੱਖ ਘਰ ਲੈ ਜਾਉ, ਉਹਨਾਂ ਦੇ ਹਿਰਦੇ ਦੇ ਵਿੱਚ ਸੁੱਖ ਹੀ ਹੁੰਦਾ ਹੈ। ਗੁਰਮੁਖ ਨਾਦ ਗੁਰਮੁਖ ਵੇਦ ਗੁਰਮੁਖ ਰਹਿਆ ਸਮਾਈ। ਜਿਹੜੀ ਗੁਰਮਤਿ ਹੈ, ਗੁਰਮਤਿ ਨੂੰ ਜਦੋਂ ਮੰਨ ਲੈਂਦਾ ਹੈ ਮਨ, ਸੋਝੀ ਆ ਜਾਂਦੀ ਹੈ, ਤਾਂ ਗੁਰਮੁਖ ਨਾਦ ਬਣ ਜਾਂਦਾ ਹੈ। ਨਾਦ ਹੁੰਦਾ ਬੋਲ ਕੇ ਕਿਸੇ ਨੂੰ ਦੱਸਣਾ, ਕੋਈ ਆਵਾਜ਼, ਧੁਨ। ਫਿਰ ਜਦੋਂ ਬੈਠ ਕੇ ਵਿਚਾਰ ਚਰਚਾ ਹੁੰਦੀ ਹੈ, ਆਪਸ 'ਚ ਸਾਰੇ ਭਾਈ ਵੀ ਬੈਠ ਕੇ ਗੱਲ ਕਰਦੇ ਆ, ਤਾਂ ਉਹ ਫਿਰ ਬ੍ਰਹਮ ਦੀਆਂ ਗੱਲਾਂ ਉੱਥੇ ਚੱਲਦੀਆਂ, ਚਾਹੇ ਸਰੀਰ 'ਚ ਹੁੰਦਿਆਂ ਹੁੰਦਿਆਂ, ਚਾਹੇ ਸਰੀਰ ਨੂੰ ਛੱਡ ਕੇ ਜਦੋਂ ਜਾਂਦੇ ਆ, ਫਿਰ ਘਰ 'ਚ ਉੱਥੇ ਵੀ ਗੁਰਮੁਖ ਪਿਆਰੇ ਮਿਲਦੇ, ਉੱਥੇ ਵੀ ਗੁਰਬਾਣੀ ਦੀ, ਗੁਰਮੁਖੀ ਦੀ ਗੱਲ ਚੱਲਦੀ। ਗੁਰਮੁਖ ਨਾਦ ਗੁਰਮੁਖ ਵੇਦ, ਗੁਰਮੁਖ ਜਿਹੜੇ ਗੁਰਮੁਖਾਂ ਦੇ ਕੋਲ ਹੀ ਵੇਦ ਹੁੰਦਾ, ਬਾਣੀ ਹੈ ਜਿਹੜੀ ਪੋਥੀ ਸਾਹਿਬ 'ਚ ਜਾਂ ਵੇਦਾਂ ਦੇ ਵਿੱਚ ਨਾਮ ਉੱਤਮ ਹੈ, ਉਹਦੀ ਫਿਰ ਜਦੋਂ ਆਪਾਂ ਸਮਝ ਕੇ ਗੱਲ ਪੱਲੇ ਬੰਨ੍ਹ ਲੈਂਦੇ ਹਾਂ, ਤੱਤ ਗਿਆਨ ਬਣ ਜਾਂਦਾ ਹੈ। ਫਿਰ ਗੁਰਮੁਖਾਂ ਦੇ ਕੋਲ ਵੇਦ ਹੁੰਦਾ ਹੈ। ਗੁਰਮੁਖੀ ਰਹਿਆ ਸਮਾਈ, ਗੁਰਮੁਖੀ ਸੱਚ ਦੇ ਵਿੱਚ ਸਮਾਏ ਰਹਿੰਦੇ ਨੇ, ਜਿਨ੍ਹਾਂ ਨੇ ਗੁਰਮੁਖ ਨੂੰ ਮੰਨਿਆ ਹੁੰਦਾ, ਬਾਣੀ ਨੂੰ ਮੰਨਿਆ ਹੁੰਦਾ ਔਰ ਪੂਰੀ ਖੋਜ ਕਰਕੇ ਉਹਦੇ ਵਿੱਚ ਸਮਾਏ ਰਹਿੰਦੇ ਨੇ, ਸਦਾ ਆਨੰਦਿਤ ਰਹਿੰਦੇ ਨੇ।
ਗੁਰ ਈਸਰ ਗੁਰੂ ਗੋਰਖ ਬਰਮਾ ਗੁਰ ਪਾਰਬਤੀ ਮਾਈ। ਫਿਰ ਉਹਨਾਂ ਨੂੰ ਕਿਸੇ ਹੋਰ ਦੇਵਤੇ ਜਾਂ ਈਸ਼ਰ ਜਾਂ ਕਿਸੇ ਵੱਖਰਿਆਂ ਨੂੰ, ਦੇਵਤਿਆਂ ਨੂੰ ਉਹਨਾਂ ਦੀ ਪੂਜਾ ਕਰਨ ਦੀ ਜ਼ਰੂਰਤ ਨਹੀਂ ਰਹਿ ਜਾਂਦੀ। ਉਹਨਾਂ ਦਾ ਗੁਰੂ ਹੀ ਈਸ਼ਰ ਹੁੰਦਾ ਹੈ। ਭਾਵ ਨਾਮ ਗਿਆਨ ਹੀ ਉਹਨਾਂ ਲਈ ਸਭ ਤੋਂ ਸ਼੍ਰੇਸ਼ਠ ਸ਼ਕਤੀਮਾਨ ਹੈ। ਉਹਨਾਂ ਨੂੰ ਸਹਿਜ ਸੁਭਾਏ ਸੋਝੀ ਬਖਸ਼ਦਾ ਰਹਿੰਦਾ ਹੈ। ਗੁਰੂ ਗੋਰਖ ਆਮ ਤੌਰ ਤੇ ਪ੍ਰਚਲਿਤ ਸੀ ਵੀ ਗੁਰੂ ਗੋਰਖਨਾਥ ਹੈ ਜਿਹੜਾ, ਇਹ ਸਾਰਿਆਂ ਦਾ ਗੁਰੂ ਹੈ। ਨਹੀਂ, ਇੱਥੇ ਗੁਰੂ ਗੋਰਖ ਹੈ, ਗੋਰਖ ਦੀ ਥਾਂ ਤੇ ਗੁਰੂ ਹੀ ਸਾਰਾ ਕੁਝ ਸੰਭਾਲ ਕਰਦਾ ਹੈ, ਉਹੀ ਸੋਝੀ ਹਿਰਦੇ ਦੇ ਵਿੱਚ ਬਖਸ਼ਦਾ ਰਹਿੰਦਾ ਹੈ। ਬਰਮਾ, ਬਰਮਾ ਕਹਿੰਦੇ ਨੇ ਜਿਹਨੇ ਉਤਪਤੀ ਕੀਤੀ ਹੈ, ਉਹ ਵੀ ਅੰਦਰ ਪ੍ਰਗਟ ਹੋ ਜਾਂਦਾ ਹੈ। ਗੁਰ ਪਾਰਬਤੀ ਮਾਈ, ਪਾਰਬਤੀ ਮਾਤਾ ਜਿਹਨੂੰ ਕਹਿੰਦੇ ਨੇ ਗਿਆਨ ਦੇ ਰੂਪ ਵਿੱਚ, ਉਹ ਵੀ ਗੁਰੂ ਹੀ ਅੰਦਰ ਪ੍ਰਗਟ ਹੋ ਜਾਂਦਾ, ਸੋਝੀ ਬਖਸ਼ ਦਿੰਦਾ ਸਾਰੀ। ਫਿਰ ਸਾਰੀ ਖੇਡ ਅੰਦਰ ਹੀ ਆ ਜਾਂਦੀ ਹੈ। ਕਿਸੇ ਇਹ ਅਨੇਕ ਤੋਂ ਫਿਰ ਏਕ ਹੋ ਜਾਂਦਾ ਹੈ। ਏਕ ਹੋਣ ਦੇ ਨਾਲ ਇਹ ਸਾਰੀਆਂ ਚੀਜ਼ਾਂ ਅੰਦਰ ਹੀ ਮਹਾਰਾਜ ਦੀ ਕਿਰਪਾ ਨਾਲ ਬਖਸ਼ਿਸ਼ ਹੋ ਜਾਂਦੀ ਹੈ। ਜਿਉ ਜਾਣਾ ਆਖਾ ਨਾਹੀ, ਕਹਿਣਾ ਕਥਨ ਨਾ ਜਾਈ। ਕਹਿੰਦੇ ਉਹ ਫਿਰ ਜਦੋਂ ਹਿਰਦੇ ਦੇ ਵਿੱਚ ਸਾਰੀ ਘਟਨਾਵਾਂ ਵਾਪਰਦੀਆਂ ਨੇ, ਸੋਝੀ ਆਉਂਦੀ ਹੈ, ਇਹਦੇ ਬਾਰੇ ਵਿੱਚ ਕੋਈ ਕਿਹਾ ਨਹੀਂ ਜਾ ਸਕਦਾ। ਕਹਿਣਾ ਵੀ ਹੋਵੇ, ਦੱਸਣਾ ਵੀ ਚਾਹੀਏ, ਪਰ ਉਹ ਅੱਖਰ ਹੀ ਨਹੀਂ ਹੈ। ਨਿਰਲੇਪ ਦੀ ਮਾਇਆ ਤੋਂ ਰਹਿਤ ਮਾਇਆ ਦੇ ਵਿੱਚ ਬਿਆਨ ਕਰਨਾ ਬਹੁਤ ਮੁਸ਼ਕਲ ਹੈ। ਇਸ ਵਾਸਤੇ ਜੇ ਹੋ ਜਾਣਾ, ਜੇ ਉਹ ਗੱਲ ਸਮਝਾਈਏ ਵੀ ਕਿਸੇ ਨੂੰ, ਤਾਂ ਅਗਲੇ ਦੇ ਪਕੜ 'ਚ ਨਹੀਂ ਆਉਂਦੀ। ਜਿਵੇਂ 5G range ਹੋਵੇ ਨਾ ਟਾਵਰ ਦੀ, 2G ਦੀ ਪਕੜ 'ਚ ਨਹੀਂ ਆਉਂਦੀ ਹੈ। ਇਸ ਵਾਸਤੇ ਜੇ 5G range ਚੱਲਦੀ ਹੈ ਤਾਂ ਮੋਬਾਈਲ ਵੀ 5G ਹੋਵੇ, ਆਪਾਂ ਸਮਝਣ ਲਈ ਉਦਾਹਰਨ ਲੈ ਸਕਦੇ ਹਾਂ, ਤਾਂ ਉਹਨਾਂ ਦੋਨਾਂ ਦੀ ਰੇਂਜ ਮਿਲਦੀ ਹੈ, ਫਿਰ ਉੱਥੇ ਜਾ ਕੇ ਉਹ ਜਿਹੜੇ ਆਪਣੇ ਚੈਨਲ ਨੇ ਕੰਮ ਕਰਦਾ। ਇਸ ਤਰ੍ਹਾਂ ਹੀ ਜਦੋਂ ਮਹਾਰਾਜ ਦੀ ਕਿਰਪਾ ਹੁੰਦੀ ਹੈ, ਇਹ ਸੋਝੀ ਆਉਂਦੀ ਹੈ, ਫਿਰ ਹੀ ਉਸ ਥਿਰ ਘਰ ਦੀ ਸੋਝੀ ਦਾ ਪਤਾ ਲੱਗਦਾ ਹੈ। ਅਦਰਵਾਈਜ਼ ਇਹਨੂੰ ਜਿਉ ਹੋ ਜਾਣਾ ਆਖਾ ਨਹੀਂ, ਜਾਣ ਵੀ ਜਿਹੜਾ ਲੈਂਦਾ ਉਹਨੂੰ ਆਖ ਨਹੀਂ ਸਕਦਾ, ਕਿਉਂਕਿ ਬਿਆਨ ਕਰਨ ਦੇ ਲਈ ਉਹਦੇ ਕੋਲੋਂ ਅੱਖਰ ਹੀ ਨਹੀਂ ਹੈ ਮਾਇਆ ਦੇ ਵਿੱਚ। ਕਹਿਣਾ ਕਥਨ ਨਾ ਜਾਈ, ਕਹਿਣਾ ਵੀ ਚਾਹੀਏ ਪਰ ਕਥਨ 'ਚ ਨਹੀਂ ਆਉਂਦਾ ਹੈ, ਕਿਉਂਕਿ ਮਨੁੱਖ ਦੇ ਗਿਆਨ ਇੰਦਰੇ ਬਹੁਤ ਛੋਟੇ ਆ, ਉਹ ਸੱਚ ਪਰਮੇਸ਼ਰ ਬਹੁਤ ਵੱਡਾ ਹੈ। ਉਹ ਤਾਂ ਘੜੀ 'ਚ ਕੁਛ ਹੈ, ਘੜੀ 'ਚ ਕੁਛ ਹੈ, ਉਹਦੀ ਖੇਡ ਇਸ ਤਰ੍ਹਾਂ ਲਗਾਤਾਰ ਚੱਲਦੀ ਰਹਿੰਦੀ ਹੈ। ਗੁਰਾਂ ਇੱਕ ਦੇਹ ਬੁਝਾਈ, ਗੁਰਾਂ ਨੇ ਕਿਰਪਾ ਬਖਸ਼ਿਸ਼ ਕੀਤੀ ਹੈ, ਜਿਹੜੀ ਸਾਨੂੰ ਦੇਹੀ ਦਿੱਤੀ ਹੈ, ਇਹਦੇ ਵਿੱਚ ਹੀ ਬੁਝਾਰਤ ਹੈ। ਇਸ ਵਾਸਤੇ ਇਹ ਮਨੁੱਖਾ ਦੇਹੀ ਸਭ ਤੋਂ ਉੱਤਮ ਹੈ, 84 ਲੱਖ ਜੂਨ ਦਾ ਸਰਦਾਰ ਹੈ। ਇਹਦੇ ਵਿੱਚ ਸੱਚਖੰਡ ਜਾ ਸਕਦਾ ਹੈ, ਮੁਕਤ ਲੈ ਕੇ ਅੱਗੇ ਸੱਚਖੰਡ ਦਾ ਰਸਤੇ ਤੇ ਜਾ ਕੇ ਆਪਣਾ ਜੀਵਨ ਸਫਲਾ ਕਰ ਸਕਦਾ ਹੈ। ਗੁਰਾਂ ਇੱਕ ਦੇਹ ਬੁਝਾਈ, ਸਭਨਾ ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨ ਜਾਈ। ਕਹਿੰਦੇ ਜਿਹੜਾ ਸਾਰਿਆਂ ਜੀਆਂ ਦਾ ਇੱਕੋ ਹੀ ਦਾਤਾ ਹੈ, ਉਹ ਸੱਚ ਪਰਮੇਸ਼ਰ ਨਿਰਾਕਾਰ।
ਉਹਨੂੰ ਕਹਿੰਦੇ ਵਿਸਰਨਾ ਨਹੀਂ ਚਾਹੀਦਾ, ਉਹਦੇ ਤੇ ਧਿਆਨ ਰੱਖੋ, ਉਹਦੀ ਸੋਝੀ ਪਰਖਦੇ ਰਹੋ, ਗੁਰਬਾਣੀ ਵੇਦ ਪੜ੍ਹਦੇ ਰਹੋ, ਤਾਂ ਕਿ ਉਹਦੀ ਸੋਝੀ ਪ੍ਰਾਪਤ ਆਪਾਂ ਕਰਦੇ ਰਹੀਏ, ਉਹਦੇ ਲਈ ਸਮਾਂ ਕੱਢਦੇ ਰਹੋ। ਔਰ ਗੁਰਮੁਖਾਂ ਨੂੰ, ਭਗਤਾਂ ਨੂੰ ਜਦੋਂ ਮਿਲਦੇ ਨੇ ਸੰਸਾਰ 'ਚ, ਉਹਨਾਂ ਨੂੰ ਇਹ ਸਵਾਲ ਪੁੱਛੋ, ਉਹਨਾਂ ਤੋਂ ਜਾਣਕਾਰੀ ਲਓ, ਜੇ ਆਪਣੇ ਕੋਲੇ ਸਾਂਝਾ ਕਰੋ, ਤਾਂ ਕਿ ਰਲ ਮਿਲ ਕੇ ਸਾਰੇ ਇੱਕ ਦੂਜੇ ਨਾਲ ਆਪਾਂ ਆਪਣਾ ਭਲਾ ਕਰ ਸਕੀਏ ਸਾਰਿਆਂ ਦਾ। ਤੀਰਥ ਨਾਵਾ ਜੇ ਤਿਸ ਭਾਣਾ ਵਾ ਵਿਨ ਭਾਣੇ ਕੇ ਨਾਹਿ ਕਰੀ। ਹੁਣ ਅੱਗੇ ਤੀਰਥਾਂ ਦੀ ਗੱਲ ਆ ਗਈ ਹੈ। ਕਹਿੰਦੇ ਜੇ ਤੀਰਥ ਤੇ ਕਿਸੇ ਨੇ ਨਹਾਉਣ ਜਾਣਾ ਹੈ ਤਾਂ ਜੇ ਤਿਸ ਭਾਵਾਂ, ਜੇ ਤੈਨੂੰ ਭਾਵੇ ਤਾਂ ਉਹੀ ਤੀਰਥ ਚੰਗਾ ਹੈ। ਬਿਨ ਭਾਣੇ ਕੇ ਨਾਹੀ ਕਰੀ, ਜੇ ਤੈਨੂੰ ਨਾ ਭਾਵੇ ਫਿਰ ਉੱਥੇ ਜਾਏ ਦਾ ਵੀ, ਬਿਨ ਭਾਣੇ ਕੇ ਨਾਹੀ ਕਰੀ, ਜੇ ਤੈਨੂੰ ਭਾਣਾ ਚੰਗਾ ਨਾ ਲੱਗੇ ਤਾਂ ਫਿਰ ਉਹਦੇ ਤਾਂ ਕੀਤੇ ਦਾ ਕੋਈ ਫਾਇਦਾ ਨਹੀਂ। ਜੇਤੀ ਸਿਰਠ ਉਪਾਈ ਵੇਖਾਂ ਬਿਨ ਕਰਮਾ ਕੇ ਮਿਲੇ ਨਹੀਂ। ਕਹਿੰਦੇ ਜਿੰਨੀ ਇਹ ਸ੍ਰਿਸ਼ਟੀ ਤੇਰੀ ਪੈਦਾ ਕੀਤੀ ਹੋਈ ਹੈ, ਇਹਦੇ ਵਿੱਚ ਅਸੀਂ ਅੱਜ ਵਰਤ ਚੱਲ ਰਹੇ ਹਾਂ ਪ੍ਰੈਜ਼ੈਂਟ 'ਚ, ਤਾਂ ਇਹ ਤੇਰੇ ਤੇ ਕਿਰਪਾ ਹੀ ਹੈ, ਕੋਈ ਚੰਗੇ ਕਰਮ ਹੀ ਨੇ ਜਿਹੜੇ ਤੂੰ ਇੱਥੇ ਬਖਸ਼ਿਸ਼ ਕੀਤੀ ਹੋਈ ਹੈ। ਤੇਰੀ ਵਡਿਆਈ ਕਰ ਰਹੇ ਹਾਂ, ਤੇਰੇ ਸੰਸਾਰ 'ਚ ਵਿਚਰ ਰਹੇ ਹਾਂ। ਮਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਹੁਣ ਇਹ ਮੱਤ ਦੀ ਗੱਲ ਆ ਗਈ ਹੈ। ਦੇਖੋ, ਇਹ ਜਵਾਹਰ ਮਾਣਕ ਸੋਨੇ ਆਪਣਾ ਮਾਇਆ ਦਾ ਰੂਪ ਨਹੀਂ ਹੈ, ਇਹ ਅਕਲ ਦੀ ਗੱਲ ਹੈ। ਹੁਣ ਮੱਤ ਹੁੰਦੀ ਹੈ ਆਪਣੀ, ਜਿਹੜੀ ਹੱਥਾਂ ਨਾਲ ਨਹੀਂ ਫੜੀ ਜਾ ਸਕਦੀ, ਅੱਖਾਂ ਨਾਲ ਵੇਖੀ ਨਹੀਂ ਜਾ ਸਕਦੀ, ਸਮਝੀ ਜਾ ਸਕਦੀ ਅਕਲ ਨਾਲ। ਮਤ ਵਿੱਚ ਰਤਨ ਜਵਾਹਰ ਮਾਣਕ, ਗੁਰਮਤਿ ਆਪਾਂ ਕਹਿ ਦਿੰਦੇ ਹਾਂ, ਜੇ ਇੱਕ ਗੁਰ ਕੀ ਸਿੱਖ ਸੁਣੀ। ਉੱਥੇ ਜਾ ਕੇ ਮਨ ਟਿਕਾਉ ਦੇ ਵਿੱਚ ਹੁੰਦਾ, ਵਿਵੇਕ ਬੁੱਧ ਪ੍ਰਗਟ ਹੁੰਦੀ ਹੈ, ਸੱਚ ਦੀ ਸਮਝ ਆਉਂਦੀ ਹੈ। ਤਾਂ ਕਹਿੰਦੇ ਉੱਥੇ ਫਿਰ ਗੁਰੂ ਦੀ ਜਦੋਂ ਸਿੱਖ ਬਣ ਕੇ ਇਹ ਮਨ ਔਰ ਜੋਤ ਇੱਕ ਹੋ ਕੇ ਸੁਣਦੇ ਨੇ, ਤਾਂ ਫਿਰ ਉਹਨਾਂ ਨੂੰ ਇਹ ਸੋਝੀ ਪ੍ਰਾਪਤ ਹੁੰਦੀ ਹੈ। ਗੁਰਾਂ ਇੱਕ ਦੇਹੀ ਬੁਝਾਈ, ਉੱਥੋਂ ਪਤਾ ਲੱਗਦਾ ਕਿ ਇਹ ਜਿਹੜੀ ਦੇਹੀ ਹੈ ਨਾ, ਇਹ ਬੁਝਾਰਤ ਹੈ, ਇਹਨੂੰ ਆਪਾਂ ਨੇ ਬੁੱਝਿਆ ਔਰ ਇਹਨੂੰ ਅੱਗੇ ਆਪਾਂ ਕਥ ਕਥਾ ਅੱਗੇ ਗੁਰੂ ਜਦੋਂ ਹੁਕਮ ਕਰੇ ਤਾਂ ਅੱਗੇ ਆਪਾਂ ਆਪਣੇ ਭੈਣ ਭਰਾਵਾਂ ਨੂੰ ਦੱਸ ਸਕਦੇ ਹਾਂ। ਇਹ ਸੋਝੀ ਉੱਥੇ ਆਉਂਦੀ ਹੈ। ਗੁਰਾਂ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਕਹਿੰਦੇ ਸਭਨਾ ਦੀਆਂ ਜੀਆਂ ਦਾ ਉਹ ਇੱਕੋ ਹੀ ਦਾਤਾ ਹੈ, ਜਿਹੜਾ ਸੱਚ ਨਿਰਾਕਾਰ ਪਰਮੇਸ਼ਰ ਹੈ, ਉਹਨੂੰ ਨਾ ਵਿਸਾਰੋ। ਕਿਤੇ ਬੰਦਿਆਂ ਦੇ ਨਾਲ ਜੁੜ ਕੇ, ਸਰੀਰਾਂ ਦੇ ਨਾਲ ਜੁੜ ਕੇ, ਜਾਂ ਜਿਹੜਾ ਕੋਈ ਉਹਦੀ ਗੱਲ ਕਰਦਾ ਉਹਦੇ ਨਾਲ ਹੀ ਜੁੜੇ ਰਹਿ ਜਾਓ, ਜਾਂ ਕੰਨ ਰਸ ਨਾਲ ਹੀ ਜੁੜ ਜਾਓ ਵੀ ਉਹ ਫਲਾਣੇ ਦੀ ਆਵਾਜ਼ ਬੜੀ ਵਧੀਆ ਹੈ, ਜਾਂ ਸਾਜ਼ਾਂ ਦੇ ਨਾਲ ਹੀ ਜੁੜੇ ਰਹਿ ਜਾਈਏ ਵੀ ਫਲਾਣੇ ਦੀ ਢੋਲਕੀ, ਫਲਾਣੇ ਦਾ ਵਾਜਾ ਬੜਾ ਵਧੀਆ ਹੈ। ਇਹ ਸਾਰੀ ਮਾਇਆ ਹੈ। ਸਭਨਾ ਜੀਆਂ ਦਾ ਜਿਹੜਾ ਦਾਤਾ ਹੈ, ਉਹਦੇ ਤੇ ਧਿਆਨ ਰੱਖਣੀ ਹੈ, ਉਹਦੀ ਟੇਕ ਰੱਖਣੀ ਹੈ। ਇੰਨਾ ਹਾਈ ਸਟੈਂਡਰਡ ਹੈ ਗੁਰਬਾਣੀ ਦਾ। ਕਿਸੇ ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਕਿਸੇ ਮਨੁੱਖ ਦੀ ਟੇਕ ਤੇ ਨਹੀਂ ਖੜੇ ਰਹਿਣਾ। ਗੁਰੂ ਸਾਹਿਬਾਨ ਭਗਤ ਜਨ ਸਾਨੂੰ ਅੱਗੇ ਜੋੜ ਰਹੇ ਨੇ ਨਿਰਾਕਾਰ ਜੋਤ ਸ਼ਕਤੀ ਦੇ ਨਾਲ। ਸੋ ਕਹਿੰਦੇ ਉਹਦਾ ਧਿਆਨ ਰੱਖਣਾ ਹੈ, ਉਹਨੂੰ ਨਾ ਵਿਸਰ ਜਿਓ, ਉਹਨੂੰ ਨਾ ਭੁੱਲ ਜਿਓ। ਸੋ ਇਹ ਗੁਰੂ ਸਾਹਿਬ ਮਹਾਰਾਜ ਨੇ ਕਿਰਪਾ ਕੀਤੀ, ਇੰਨੀ ਕੁ ਸੇਵਾ ਮਹਾਰਾਜ ਨੇ ਆਪ ਹਾਜ਼ਰ ਹਜ਼ੂਰ ਹੋ ਕੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।